ਪਹਿਲਾਂ ਬਿਮਾਰ ਰਹਿੰਦੀ ਸੀ, ਇੱਥੇ ਆ ਕੇ ਸਹੀ ਹੋਈ ਹਾਂ।
ਕਿੰਨਾ ਕੁ ਸ਼ੁਕਰ ਕਰਦੇ ਹੋ ਜੀ ਵਾਹਿਗੁਰੂ ਦਾ?
ਬਹੁਤ ਜ਼ਿਆਦਾ ਸ਼ੁਕਰ ਕਰਦੀ ਹਾਂ ਇਹਨਾਂ ਦਾ।
ਹੂੰ
ਬਹੁਤ ਕੱਟੀਆਂ ਜਾਂਦੀਆਂ ਨੇ, ਬਹੁਤ ਦੁੱਖ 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 ਬਦਲੀਆਂ ਕੱਟੀਆਂ ਜਾਂਦੀਆਂ ਨੇ।
ਹੂੰ
ਮੇਰੇ ਬੱਚੇ ਵੱਡੇ ਹੋ ਗਏ ਨੇ, ਪਰ ਉਹ ਵੀ ਬਹੁਤ ਸੁਧਰ ਗਏ ਨੇ, ਕਹਿਣਾ ਮੰਨਦੇ ਨੇ। ਮੇਰਾ ਆਦਮੀ ਬਹੁਤ ਸੁਧਰ ਗਿਆ ਹੈ।
ਹੂੰ
ਬਹੁਤ ਵਿਸ਼ਵਾਸ ਹੈ ਮੈਨੂੰ ਤਾਂ ਉਹਨਾਂ ਤੇ। ਸੰਗਤ ਆਵੇ, ਮੈਂ ਦਰਸ਼ਨ ਕਰੇ, ਬਹੁਤ ਆਨੰਦ ਆਏਗਾ ਇੱਥੇ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਚੁਪਹਿ ਹਾਂਜੀ ਹਾਂਜੀ, ਬਹੁਤ ਆਨੰਦ ਆਉਂਦਾ ਤੇ ਸਵੇਰੇ ਸਵੇਰੇ ਆਉਂਦੇ ਹਾਂ, ਸ਼ਾਮੀ ਜਾਂਦੇ ਹਾਂ, ਬਹੁਤ ਆਨੰਦ ਆਉਂਦਾ ਇੱਥੇ ਆ ਕੇ।
ਧੰਨ ਧੰਨ Baba Deep Singh Ji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਮਿਲ ਰਿਹਾ? ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਲ ਹੋਣ ਵਾਲਾ ਮੈਂ।
ਸਾਲ ਹੋਣ ਵਾਲਾ।
ਹਾਂਜੀ,
ਤੇ ਕਿੰਨਾ ਕੁ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਹੈ ਜੀ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰ?
ਬਹੁਤ ਬਦਲਾਅ ਆਇਆ। ਮੈਂ ਪਹਿਲਾਂ ਬਿਮਾਰ ਰਹਿੰਦੀ ਸੀ, ਇੱਥੇ ਆ ਕੇ ਸਹੀ ਹੋਈ ਹਾਂ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਜੀ ਵਾਹਿਗੁਰੂ ਦਾ?
ਬਹੁਤ ਬਦਲਾਅ ਆਇਆ ਹੈ। ਬਹੁਤ ਜ਼ਿਆਦਾ ਸ਼ੁਕਰ ਕਰਦੀ ਹਾਂ ਇਹਨਾਂ ਦਾ।
ਹੂੰ ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਜਦੋਂ ਅਸੀਂ ਦੱਸਿਆ ਪਹਿਲਾਂ ਬਿਮਾਰ ਰਹਿੰਦੇ ਸੀ, ਹੁਣ ਠੀਕ ਹੋ, ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਸਿਰਫ ਇੱਥੇ Chaupehra Sahib ਆ ਕੇ ਸੇਵਾ ਕਰਨੀ ਹੈ ਤੇ ਤੁਹਾਡੇ ਜੀਵਨ ਦੇ ਦੁੱਖ ਤਕਲੀਫਾਂ ਸਭ ਕੱਟੀਆਂ ਜਾਂਦੀਆਂ ਨੇ?
ਬਹੁਤ। ਹਾਂਜੀ ਹਾਂਜੀ, ਬਹੁਤ ਕੱਟੀਆਂ ਜਾਂਦੀਆਂ ਨੇ, ਬਹੁਤ ਦੁੱਖ ਦੁੱਖ ਬਦਲੀਆਂ ਕੱਟੀਆਂ ਜਾਂਦੀਆਂ ਨੇ।
ਹੂੰ
ਮੇਰੇ ਬੱਚੇ ਵੱਡੇ ਹੋ ਗਏ ਨੇ, ਪਰ ਉਹ ਵੀ ਬਹੁਤ ਸੁਧਰ ਗਏ ਨੇ, ਕਹਿਣਾ ਮੰਨਦੇ ਨੇ। ਮੇਰਾ ਆਦਮੀ ਬਹੁਤ ਸੁਧਰ ਗਿਆ ਹੈ।
ਹੂੰ
ਬਹੁਤ ਵਿਸ਼ਵਾਸ ਹੈ ਮੈਨੂੰ ਤਾਂ ਉਹਨਾਂ ਤੇ।
ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਹਾਂਜੀ, ਸੰਗਤ ਆਵੇ, ਮੈਂ ਦਰਸ਼ਨ ਕਰੇ, ਬਹੁਤ ਆਨੰਦ ਆਏਗਾ ਇੱਥੇ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਚੁਪਹਿ ਹਾਂਜੀ ਹਾਂਜੀ, ਬਹੁਤ ਆਨੰਦ ਆਉਂਦਾ ਤੇ ਸਵੇਰੇ ਸਵੇਰੇ ਆਉਂਦੇ ਹਾਂ, ਸ਼ਾਮੀ ਜਾਂਦੇ ਹਾਂ, ਬਹੁਤ ਆਨੰਦ ਆਉਂਦਾ ਇੱਥੇ ਆ ਕੇ।
ਧੰਨ ਧੰਨ Baba Deep Singh Ji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਮਿਲ ਰਿਹਾ? ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਲ ਹੋਣ ਵਾਲਾ ਮੈਂ।
ਸਾਲ ਹੋਣ ਵਾਲਾ।
ਹਾਂਜੀ,
ਤੇ ਕਿੰਨਾ ਕੁ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਹੈ ਜੀ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰ?
ਬਹੁਤ ਬਦਲਾਅ ਆਇਆ। ਮੈਂ ਪਹਿਲਾਂ ਬਿਮਾਰ ਰਹਿੰਦੀ ਸੀ, ਇੱਥੇ ਆ ਕੇ ਸਹੀ ਹੋਈ ਹਾਂ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਜੀ ਵਾਹਿਗੁਰੂ ਦਾ?
ਬਹੁਤ ਬਦਲਾਅ ਆਇਆ ਹੈ। ਬਹੁਤ ਜ਼ਿਆਦਾ ਸ਼ੁਕਰ ਕਰਦੀ ਹਾਂ ਇਹਨਾਂ ਦਾ।
ਹੂੰ ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਜਦੋਂ ਅਸੀਂ ਦੱਸਿਆ ਪਹਿਲਾਂ ਬਿਮਾਰ ਰਹਿੰਦੇ ਸੀ, ਹੁਣ ਠੀਕ ਹੋ, ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਸਿਰਫ ਇੱਥੇ Chaupehra Sahib ਆ ਕੇ ਸੇਵਾ ਕਰਨੀ ਹੈ ਤੇ ਤੁਹਾਡੇ ਜੀਵਨ ਦੇ ਦੁੱਖ ਤਕਲੀਫਾਂ ਸਭ ਕੱਟੀਆਂ ਜਾਂਦੀਆਂ ਨੇ?
ਬਹੁਤ। ਹਾਂਜੀ ਹਾਂਜੀ, ਬਹੁਤ ਕੱਟੀਆਂ ਜਾਂਦੀਆਂ ਨੇ, ਬਹੁਤ ਦੁੱਖ ਦੁੱਖ ਬਦਲੀਆਂ ਕੱਟੀਆਂ ਜਾਂਦੀਆਂ ਨੇ।
ਹੂੰ
ਮੇਰੇ ਬੱਚੇ ਵੱਡੇ ਹੋ ਗਏ ਨੇ, ਪਰ ਉਹ ਵੀ ਬਹੁਤ ਸੁਧਰ ਗਏ ਨੇ, ਕਹਿਣਾ ਮੰਨਦੇ ਨੇ। ਮੇਰਾ ਆਦਮੀ ਬਹੁਤ ਸੁਧਰ ਗਿਆ ਹੈ।
ਹੂੰ
ਬਹੁਤ ਵਿਸ਼ਵਾਸ ਹੈ ਮੈਨੂੰ ਤਾਂ ਉਹਨਾਂ ਤੇ।
ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਹਾਂਜੀ, ਸੰਗਤ ਆਵੇ, ਮੈਂ ਦਰਸ਼ਨ ਕਰੇ, ਬਹੁਤ ਆਨੰਦ ਆਏਗਾ ਇੱਥੇ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਚੁਪਹਿ ਹਾਂਜੀ ਹਾਂਜੀ, ਬਹੁਤ ਆਨੰਦ ਆਉਂਦਾ ਤੇ ਸਵੇਰੇ ਸਵੇਰੇ ਆਉਂਦੇ ਹਾਂ, ਸ਼ਾਮੀ ਜਾਂਦੇ ਹਾਂ, ਬਹੁਤ ਆਨੰਦ ਆਉਂਦਾ ਇੱਥੇ ਆ ਕੇ।
ਧੰਨ ਧੰਨ Baba Deep Singh Ji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਮਿਲ ਰਿਹਾ? ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਲ ਹੋਣ ਵਾਲਾ ਮੈਂ।
ਸਾਲ ਹੋਣ ਵਾਲਾ।
ਹਾਂਜੀ,
ਤੇ ਕਿੰਨਾ ਕੁ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਹੈ ਜੀ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰ?
ਬਹੁਤ ਬਦਲਾਅ ਆਇਆ। ਮੈਂ ਪਹਿਲਾਂ ਬਿਮਾਰ ਰਹਿੰਦੀ ਸੀ, ਇੱਥੇ ਆ ਕੇ ਸਹੀ ਹੋਈ ਹਾਂ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਜੀ ਵਾਹਿਗੁਰੂ ਦਾ?
ਬਹੁਤ ਬਦਲਾਅ ਆਇਆ ਹੈ। ਬਹੁਤ ਜ਼ਿਆਦਾ ਸ਼ੁਕਰ ਕਰਦੀ ਹਾਂ ਇਹਨਾਂ ਦਾ।
ਹੂੰ ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਜਦੋਂ ਅਸੀਂ ਦੱਸਿਆ ਪਹਿਲਾਂ ਬਿਮਾਰ ਰਹਿੰਦੇ ਸੀ, ਹੁਣ ਠੀਕ ਹੋ, ਤੇ ਵਿਸ਼ਵਾਸ ਕਿੰਨਾ ਕੁ ਵੱਧਦਾ ਵੀ ਸਿਰਫ ਇੱਥੇ Chaupehra Sahib ਆ ਕੇ ਸੇਵਾ ਕਰਨੀ ਹੈ ਤੇ ਤੁਹਾਡੇ ਜੀਵਨ ਦੇ ਦੁੱਖ ਤਕਲੀਫਾਂ ਸਭ ਕੱਟੀਆਂ ਜਾਂਦੀਆਂ ਨੇ?
ਬਹੁਤ। ਹਾਂਜੀ ਹਾਂਜੀ, ਬਹੁਤ ਕੱਟੀਆਂ ਜਾਂਦੀਆਂ ਨੇ, ਬਹੁਤ ਦੁੱਖ ਦੁੱਖ ਬਦਲੀਆਂ ਕੱਟੀਆਂ ਜਾਂਦੀਆਂ ਨੇ।
ਹੂੰ
ਮੇਰੇ ਬੱਚੇ ਵੱਡੇ ਹੋ ਗਏ ਨੇ, ਪਰ ਉਹ ਵੀ ਬਹੁਤ ਸੁਧਰ ਗਏ ਨੇ, ਕਹਿਣਾ ਮੰਨਦੇ ਨੇ। ਮੇਰਾ ਆਦਮੀ ਬਹੁਤ ਸੁਧਰ ਗਿਆ ਹੈ।
ਹੂੰ
ਬਹੁਤ ਵਿਸ਼ਵਾਸ ਹੈ ਮੈਨੂੰ ਤਾਂ ਉਹਨਾਂ ਤੇ।
ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੀ ਦਰਸ਼ਨ ਕਰ ਰਹੇ ਆ ਜੀ?
ਹਾਂਜੀ, ਸੰਗਤ ਆਵੇ, ਮੈਂ ਦਰਸ਼ਨ ਕਰੇ, ਬਹੁਤ ਆਨੰਦ ਆਏਗਾ ਇੱਥੇ ਆਓਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾਂ ਵਾਹਿਗੁਰੂ ਜੀ ਕੀ ਫਤਿਹ।